ਤੇ ਪਹਿਲ ਦੇ ਆਧਾਰ ਤੇ ਜੀ ਜਿਹੜਾ ਗੁਰੂ ਘਰ ਮੂਹਰੇ ਪਾਣੀ ਖੜਾ, ਪਹਿਲ ਦੇ ਆਧਾਰ ਤੇ ਜੀ ਉਹ ਕੰਮ ਜ਼ਰੂਰੀ ਹੈ। ਗੁਰੂ ਤੇਗ ਬਹਾਦਰ ਦੀ ਨਗਰੀ ਹੈ ਜੀ, ਸਭ ਤੋਂ ਉਹ ਕੰਮ ਮੇਰੇ ਢਿੱਡ 'ਚ ਰੜਕਦਾ ਰਹਿੰਦਾ, ਉਹਦਾ ਕਰਕੇ ਸਰਪੰਚੀ ਦਾ ਜੀ ਅਸੀਂ ਮੁਹਿੰਮ 'ਚ ਚੋਣ ਲੜ ਰਹੇ ਹਾਂ। ਸਰਪੰਚ ਬਣ ਕੇ ਗਰੀਬਾਂ ਦੇ ਜਿਹੜੇ ਰਹਿੰਦੇ ਕਾਰਜ ਆ ਨੇਪਰੇ ਚਾੜੇ ਜਾਣਗੇ।
ਤੁਸੀਂ ਪਿਛਲਾ ਕਾਰਜਕਾਲ ਹੰਢਾਇਆ, 5 ਸਾਲ ਸਰਪੰਚ ਰਹੇ ਹੋ, ਕਿਹੜੇ ਕਾਰਜ ਆ ਜਿਹੜੇ ਗੁਰਨਾਮ ਸਿੰਘ ਦੇ ਸਰਪੰਚੀ ਦੇ ਦੌਰਾਨ ਹਿੱਸੇ ਆਏ ਆ?
ਉਹਨਾਂ ਦੇ ਤਿੰਨਾਂ ਦੀਆਂ ਵੋਟਾਂ ਓਨੀਆਂ ਨਿਕਲਣਗੀਆਂ, ਓਨੀਆਂ ਮੇਰੇ ਇਕੱਲੇ ਦੀਆਂ ਵੋਟਾਂ ਨਿਕਲਣਗੀਆਂ। ਜਾ ਕੇ ਪਿੰਡ ਵਿੱਚ ਮੈਂ ਯੂਨੀਵਰਸਿਟੀ ਲਿਆਂਦੀ ਜੀ, ਆਪਣੀ ਪਟਿਆਲਾ ਯੂਨੀਵਰਸਿਟੀ ਦੀ ਬ੍ਰਾਂਚ ਆ, ਉੱਥੇ ਇਸ ਟਾਈਮ 1800 ਬੱਚਾ ਪੜ੍ਹ ਰਿਹਾ ਜੀ। ਮੇਥੋਂ ਬਾਅਦ 15 ਸਾਲ ਮੇਰੇ ਵਿਰੋਧੀ ਧਿਰ ਨੇ ਸਰਪੰਚੀ ਕੀਤੀ ਹੈ ਜੀ, ਉਹਨਾਂ ਨੇ ਕੱਖ ਨਹੀਂ ਕਰਿਆ ਜੀ ਪਿੰਡ ਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ 7 ਡੇ ਨਿਊਜ਼। ਪੰਜਾਬ ਅੰਦਰ ਪੰਚਾਇਤੀ ਚੋਣਾਂ ਦਾ ਵਿਗਲ ਵੱਜ ਚੁੱਕਿਆ ਹੈ। ਕੱਲ ਚੋਣ ਨਿਸ਼ਾਨ ਅਲਾਟ ਹੋਣ ਤੋਂ ਬਾਅਦ ਜਿਹੜਾ ਸਿਆਸੀ ਪਾਰਾ ਵੀ ਵੱਧ ਗਿਆ ਤੇ ਸਿਆਸੀ ਅਖਾੜਾ ਵੀ ਭਖ ਗਿਆ। ਅੱਜ ਗੱਲ ਕਰਦੇ ਹਾਂ ਜ਼ਿਲ੍ਹਾ ਬਰਨਾਲਾ ਦੇ ਵੱਡੇ ਪਿੰਡ ਢਿੱਲਵਾਂ ਨਾਭਾ ਤੋਂ, ਜਿੱਥੋਂ ਚਾਰ ਕੋਨਾ ਮੁਕਾਬਲੇ ਦੇ ਵਿੱਚ ਇੱਕ ਵਾਰ ਮੁੜ ਕਿਸਮਤ ਅਜਮਾਉਣ ਲਈ ਗੁਰਨਾਮ ਸਿੰਘ ਸਾਬਕਾ ਸਰਪੰਚ ਵੀ ਸਿਆਸੀ ਪਿੜ ਵਿੱਚ ਉਤਰੇ ਆ। ਗੱਲ ਕਰਦੇ ਹਾਂ ਗੁਰਨਾਮ ਸਿੰਘ ਨਾਲ, ਉਹਨਾਂ ਦੇ ਜਿਹੜੇ ਸਮਰਥਕਾਂ ਦੇ ਨਾਲ। ਗੁਰਨਾਮ ਜੀ, ਤੁਹਾਡਾ ਸਵਾਗਤ ਹੈ, ਕੀ ਕਹਿਣਾ ਚਾਹੋਗੇ?
ਪਹਿਲੀ ਗੱਲ ਤਾਂ ਸੰਗਤ ਨੂੰ ਫਤਿਹ ਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਜਾ ਕੰਮ ਆ, ਮੈਂ ਲੋਕਾਂ ਦਾ ਧੰਨਵਾਦ ਕਰਦਾ ਜਿਹੜੇ ਸੱਜਣ ਮੈਨੂੰ ਘਰੋਂ ਲਿਜਾ ਕੇ ਚੋਣ 'ਚ ਉਤਾਰਿਆ ਮੈਨੂੰ, ਮੇਰੇ ਨਾਲ ਸਮਰਥਕ ਮੇਰੇ ਖੜ੍ਹੇ ਨੇ। ਅਤੇ ਪਹਿਲ ਦੇ ਆਧਾਰ 'ਤੇ ਸਰਪੰਚ ਬਣ ਕੇ ਗਰੀਬਾਂ ਦੇ ਜਿਹੜੇ ਰਹਿੰਦੇ ਕਾਰਜ ਆ ਨੇਪਰੇ ਚਾੜੇ ਜਾਣਗੇ।
ਗੁਰਨਾਮ ਜੀ, ਚਾਰ ਕੋਨਾ ਮੁਕਾਬਲਾ ਇਸ ਪਿੜ ਦੇ ਵਿੱਚ ਚਾਰ ਉਮੀਦਵਾਰ ਘੱਟੋ ਘੱਟ ਮੈਂ ਦੇਖ ਹੀ ਲਏ ਉਤਰੇ ਵੀ ਨੇ, ਕਿਵੇਂ ਵੇਖਦੇ ਹੋ ਚਾਰ ਕੋਨੇ ਮੁਕਾਬਲੇ 'ਚ ਜਿੱਤ ਪ੍ਰਾਪਤ ਕਰ ਸਕੂਗਾ ਗੁਰਨਾਮ ਸਿੰਘ?
ਮੇਰਾ ਮੁਕਾਬਲਾ ਕਿਸੇ ਨਾਲ ਨਹੀਂ, ਮੇਰਾ ਮੁਕਾਬਲਾ ਸਿਰਫ ਲੋਕ ਮੈਨੂੰ ਬਹੁਤ ਹੁੰਗਾਰਾ ਦੇ ਰਹੇ ਨੇ। ਉਹਨਾਂ ਦੇ ਤਿੰਨਾਂ ਦੀਆਂ ਵੋਟਾਂ ਓਨੀਆਂ ਨਿਕਲਣਗੀਆਂ, ਓਨੀਆਂ ਮੇਰੇ ਇਕੱਲੇ ਦੀਆਂ ਵੋਟਾਂ ਨਿਕਲਣਗੀਆਂ, ਜਾ ਕੇ ਪਿੰਡ ਚੋਂ ਪਤਾ ਕਰ ਸਕਦੇ ਹੋ ਜੀ।
ਗੁਰਨਾਮ ਸਿੰਘ ਨੇ ਦਾਅਵਾ ਕੀਤਾ ਵੀ ਮੇਰੀਆਂ ਜਿਹੜੀਆਂ ਵੋਟਾਂ ਨੇ ਉਹ ਤਿੰਨਾਂ ਦੇ ਮੁਕਾਬਲੇ ਇਕੱਲੇ ਦੀਆਂ ਉਨੀਆਂ ਹੋਣਗੀਆਂ, ਮੈਂ ਤਿੰਨਾਂ ਉਮੀਦਵਾਰਾਂ ਦੇ ਉੱਪਰ ਭਾਰੀ ਪਊਂਗਾ। ਗੁਰਨਾਮ ਜੀ, ਤੁਸੀਂ ਪਿਛਲਾ ਕਾਰਜਕਾਲ ਹੰਢਾਇਆ, 5 ਸਾਲ ਸਰਪੰਚ ਰਹੇ ਹੋ, ਕਿਹੜੇ ਕਾਰਜ ਆ ਜਿਹੜੇ ਗੁਰਨਾਮ ਸਿੰਘ ਦੇ ਸਰਪੰਚੀ ਦੇ ਦੌਰਾਨ ਹਿੱਸੇ ਆਏ ਆ?
ਪਿੰਡ ਦੀ ਜੀ ਇੱਕ ਤਾਂ ਸਿੱਖਿਆ ਦਾ ਬਹੁਤ ਪਿੱਛੇ ਰਹਿ ਚੁੱਕਿਆ ਸੀਗੇ ਜੀ ਲੋਕ। ਮੈਂ ਪਿੰਡ ਦੀ ਕਹਿ ਕਹਾ ਕੇ ਬਾਦਲ ਸਾਹਿਬ ਕੋਲੇ ਪਹੁੰਚ ਕੀਤੀ ਜੀ। ਪਿੰਡ ਵਿੱਚ ਮੈਂ ਯੂਨੀਵਰਸਿਟੀ ਲਿਆਂਦੀ ਜੀ, ਆਪਣੀ ਪਟਿਆਲਾ ਯੂਨੀਵਰਸਿਟੀ ਦੀ ਬ੍ਰਾਂਚ ਆ, ਉੱਥੇ ਇਸ ਟਾਈਮ 1800 ਬੱਚਾ ਪੜ੍ਹ ਰਿਹਾ ਜੀ, ਜਾ ਕੇ ਪਿੰਡ 'ਚੋਂ ਪੁੱਛ ਸਕਦੇ ਹੋ। ਦੂਸਰਾ ਜਿਹੜੇ ਰਹਿੰਦੇ ਨੀਵੇਂ ਗੰਦੇ ਪਾਣੀ ਦਾ ਨਿਕਾਸ ਕਰਕੇ ਮੈਂ ਸਾਫ਼ ਸੁਥਰਾ ਪਿੰਡ ਬਣਾਇਆ ਜੀ।
ਪਾਣੀ ਦੀ ਗੱਲ ਕਰੀਏ, ਤੁਸੀਂ ਵੀ ਮੈਂ ਪਾਣੀ ਦਾ ਨਿਕਾਸ ਕਰਕੇ ਸਾਫ਼ ਸੁਥਰਾ ਬਣਾਇਆ ਹੈ। ਹੁਣ ਵੀ ਗਲੀਆਂ ਨਾਲੀਆਂ ਦੇ ਵਿੱਚ ਪਾਣੀ ਹਰਲ ਹਰਲ ਕਰਦਾ ਫਿਰਦਾ ਹੁੰਦਾ ਹੈ। ਲੋਕਾਂ ਨੂੰ ਭਾਰੀ ਪਰੇਸ਼ਾਨੀਆਂ ਆਉਂਦੀਆਂ, ਦਿੱਕਤਾਂ ਨੂੰ ਵੀ। ਤੁਹਾਡੇ ਇੱਥੇ ਨੇੜੇ ਸੜਕ ਦੇ ਆਲੇ ਦੁਆਲੇ ਵੀ ਬਹੁਤ ਕੁਝ ਦੇਖਿਆ ਹੈ। ਕੀ ਕਹਿਣਾ ਚਾਹੋਗੇ?
ਮੇਥੋਂ ਬਾਅਦ 15 ਸਾਲ ਮੇਰੇ ਵਿਰੋਧੀ ਧਿਰ ਨੇ ਸਰਪੰਚੀ ਕੀਤੀ ਹੈ ਜੀ। ਉਹਨਾਂ ਨੇ ਕੱਖ ਨਹੀਂ ਕਰਿਆ ਜੀ ਪਿੰਡ ਦਾ। ਇੱਕ ਪਹਿਲ ਦੇ ਆਧਾਰ 'ਤੇ ਗੁਰੂ ਘਰ ਮੂਹਰੇ ਖੜ੍ਹਾ ਗੰਦਾ ਪਾਣੀ ਪਹਿਲ ਦੇ ਆਧਾਰ 'ਤੇ 16 ਤਰੀਕ ਨੂੰ ਕੰਮ ਚਲਵਾ ਦੇਣਾ ਸੀ ਕਹਿ ਕੇ। ਦੂਸਰਾ ਕੰਮ ਜਿਹੜੇ ਨਾਲੀਆਂ ਰਹਿੰਦੀਆਂ, ਗੰਦਾ ਪਾਣੀ ਤੁਸੀਂ ਕਹਿੰਦੇ ਹੋ ਫਿਰਦਾ ਗਾ, ਪਹਿਲ ਦੇ ਆਧਾਰ 'ਤੇ ਗੰਦਾ ਪਾਣੀ ਪਿੰਡ ਚੋਂ ਬਾਹਰ ਕਰਨਾ ਜੀ।
ਕੀ ਕਹਿਣਾ ਚਾਹੋਗੇ ਕਾਕਾ ਗੁਰਨਾਮ ਸਿੰਘ ਦੀ ਸਰਪੰਚੀ ਦੇ ਬਾਰੇ, ਜਿਹੜੀ ਚੱਲ ਰਹੀ ਹੈ ਇੱਥੇ ਚੋਣ?
ਹਾਂਜੀ, ਅਸੀਂ ਪਹਿਲਾਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਐਕਚੁਅਲੀ ਜਦੋਂ ਬਹਿੰਦੇ ਹਾਂ ਘਰੇ, ਰਾਏ ਕਰਦੇ ਹਾਂ ਮਤਲਬ ਸਰਪੰਚੀ ਵਾਸਤੇ। ਅਸੀਂ ਸਰਪੰਚੀ ਮਤਲਬ ਸਿਰਫ ਐ ਨਹੀਂ ਵੀ ਹੈਗਾ ਅਸੀਂ ਸਰਪੰਚ ਕਹਾਉਣ ਨੂੰ ਸਰਪੰਚੀ 'ਚ ਖੜ੍ਹੇ ਹੋਏ ਹਾਂ। ਅਸੀਂ ਲੋਕਾਂ ਦੀ ਸੇਵਾ ਵਾਸਤੇ ਖੜ੍ਹੇ ਹੋਏ ਹਾਂ। ਲੋਕਾਂ ਨੇ ਸਾਨੂੰ ਘਰੇ ਆ ਕੇ ਉਹਨਾਂ ਦਾ ਸਮਰਥਨ ਸਾਨੂੰ ਲੋਕਾਂ ਦਾ ਮਿਲਿਆ ਤਾਂ ਸਾਨੂੰ ਲੋਕਾਂ ਨੇ ਖੜ੍ਹਾ ਕੀਤਾ। ਤਾਂ ਅਸੀਂ ਲੋਕਾਂ ਦੇ ਵਾਸਤੇ ਜਾਨ ਜਿੰਨਾ ਵੀ ਸਾਥੋਂ ਹੋ ਸਕਿਆ ਉਹ ਤੋਂ ਵੀ ਵੱਧ ਕੇ ਅਸੀਂ ਕੰਮ ਕਰਾਂਗੇ। ਕੰਮ ਸਾਡੇ ਤੁਹਾਨੂੰ ਦੱਸ ਹੀ ਦਿੱਤੇ ਸਰਪੰਚ ਸਾਹਿਬ ਨੇ ਵੀ ਕੀ ਕੰਮ ਨੇ। ਬਾਕੀ ਕੰਮ ਮਤਲਬ ਇੱਕ ਤਾਂ ਨਸ਼ਾ ਤੋਂ ਬਹੁਤ ਅੱਜ ਕੱਲ੍ਹ
ਨੌਜਵਾਨਾਂ ਨੂੰ ਇਸ ਜਿਹੜਾ ਸਰਪੰਚ ਹੈ, ਜਿਹੜੀ ਗ੍ਰਾਮ ਪੰਚਾਇਤ ਹੈ, ਜਿਹੜਾ ਪਿੰਡ ਨਸ਼ਿਆਂ ਤੋਂ ਬਚ ਗਿਆ, ਉਹ ਤਰੱਕੀ ਦੀ ਲੋੜ ਨਹੀਂ ਹੈ, ਤਰੱਕੀ ਉਹ ਖੁਦ ਹੀ ਕਰ ਲਊ।
ਹਾਂਜੀ, ਅੱਜ ਦੀ ਤੁਹਾਨੂੰ ਪਤਾ ਹੀ ਆ ਵੀ ਆਪਣਾ ਸਾਰੇ ਨੌਜਵਾਨ ਨਸ਼ੇ ਵੱਲ ਨੂੰ ਬਹੁਤ ਜਾ ਰਹੇ ਆ। ਅਸੀਂ ਉਹਦੇ ਵਾਸਤੇ ਇੱਕ ਗਰਾਊਂਡ ਮਤਲਬ ਸੋਚਿਆ ਵੀ ਇੱਕ ਗਰਾਊਂਡ ਬਣਾਉਣਾ 2-3 ਕਿੱਲਿਆਂ 'ਚ ਵਧੀਆ, ਅਤੇ ਉਹਦੇ ਵਿੱਚ ਸਾਰੇ ਆਪਣੇ ਪਰਿਵਾਰ ਸ਼ਾਮ ਨੂੰ ਆ ਕੇ ਆਪਦੇ ਬੱਚਿਆਂ ਨਾਲ ਖੇਡ ਸਕਦੇ ਆ ਅਤੇ ਹੋਰ ਵੀ ਆਪਣੇ ਜਿਹੜੇ ਖਿਡਾਰੀ ਵੀਰ ਨੇ ਉਹ ਚੰਗੀ ਤਰ੍ਹਾਂ ਆਪਦੀ ਪ੍ਰੈਕਟਿਸ ਕਰ ਸਕਦੇ ਆ।
ਗੁਰਨਾਮ ਜੀ, ਜ਼ਿਆਦਾਤਰ ਪਿੰਡਾਂ ਅੰਦਰ ਨਰੇਗਾ ਦੀ ਸਮੱਸਿਆ ਆਉਂਦੀ ਹੈ, ਨਰੇਗਾ ਦੇ ਕਾਰਡ ਨੇ ਜਾਂ ਨਰੇਗਾ ਦਾ ਕੰਮ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਰੇਗਾ ਦੇ ਕਾਰਡ ਜੀ, ਜਦੋਂ ਮੈਂ ਪਹਿਲਾਂ ਸਰਪੰਚ ਸੀ, ਸਾਰੇ ਕਾਰਡ ਮੇਰੇ ਬਣਾਏ ਹੋਏ ਆ ਜੀ। ਬਾਕੀ ਕਾਰਡ ਪਹਿਲ ਦੇ ਆਧਾਰ 'ਤੇ ਜੀ, ਗਰੀਬ ਜਿਹੜੇ ਕਿਸਾਨ ਨੇ ਕਿੱਲੇ ਕਿੱਲੇ ਵਾਲੇ, ਉਹਨਾਂ ਦੇ ਕਾਰਡ ਵੀ ਬਣਾਵਾਂਗੇ। ਰਹਿੰਦੇ ਮਜ਼ਦੂਰਾਂ ਦੇ ਕਾਰਡ ਵੀ ਪਹਿਲ ਦੇ ਆਧਾਰ 'ਤੇ ਬਣਾ ਕੇ ਲੋਕਾਂ ਨੂੰ ਰੁਜ਼ਗਾਰ ਦਿੱਤਾ ਜਾਵੇਗਾ ਜੀ।
ਸਰਕਾਰ ਕਹਿੰਦੀ ਹੈ ਵੀ 100 ਦਿਨ ਦੀ ਗਰੰਟੀ ਹੁੰਦੀ ਹੈ। 100 ਦਿਨ ਦੀ ਗਰੰਟੀ ਦਾ ਭਾਵ ਹੈ ਵੀ ਇੱਕ ਸਾਲ ਦੇ ਵਿੱਚ 100 ਦਿਨ ਨਰੇਗਾ ਦੇ ਮਜ਼ਦੂਰ ਨੂੰ ਕੰਮ ਮਿਲਣਾ ਹੈ। ਗ੍ਰਾਮ ਪੰਚਾਇਤ ਢਿੱਲਵਾਂ ਨਾਭਾ ਦੇ ਅਧੀਨ ਆਉਂਦੇ ਨਰੇਗਾ ਦੇ ਜਿਹੜੇ ਵਰਕਰ ਨੇ, ਉਹ ਭਰੋਸਾ ਕਰਨ ਵੀ ਜੇ ਗੁਰਨਾਮ ਸਿੰਘ ਦੀ ਪੰਚਾਇਤ ਆਉਂਦੀ ਆ ਤਾਂ ਉਹਨਾਂ ਨੂੰ 100 ਦਿਨ ਦਾ ਰੁਜ਼ਗਾਰ ਲਈ ਉਹ ਹੀਲਾ ਕਰੂਗਾ।
ਪਹਿਲ ਦੇ ਆਧਾਰ 'ਤੇ ਜੀ ਕਾਰਡ ਬਣਵਾ ਕੇ ਪਹਿਲ ਦੇ ਆਧਾਰ 'ਤੇ ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਵੇਗਾ ਜੀ।
ਗੁਰਨਾਮ ਸਿੰਘ ਗੁਰਨਾਮ ਸਿੰਘ ਦੇ ਹੋਰ ਵੀ ਜਦੋਂ ਪਿੰਡ ਦੇ ਵਿੱਚ ਜਾਂਦਾ ਹੈ, ਵੋਟਰਾਂ ਤੱਕ, ਲੋਕਾਂ ਤੱਕ, ਸਮਰਥਕਾਂ ਤੱਕ, ਤੁਹਾਡਾ ਪਿੰਡ ਬਹੁਤ ਵੱਡਾ, ਕਿਹੜਾ ਇੱਕ ਅੱਧਾ ਕੰਮ ਹੋਰ ਖਟਕਦਾ ਰਹਿੰਦਾ ਗੁਰਨਾਮ ਸਿੰਘ ਨੂੰ ਵੀ ਇਹ ਕੰਮ ਵੀ ਜੇ ਮੇਰੇ ਹਿੱਸੇ ਪੰਚਾਇਤ ਆ ਗਈ ਤਾਂ ਲਾਜ਼ਮੀ ਕਰਨਾ?
ਦਾਅਵਾ ਕਰਦੇ ਹਾਂ ਜੀ ਇਸ ਗੱਲ। ਇੱਕ ਤਾਂ ਗਲੀਆਂ ਨਾਲੀਆਂ ਜੀ ਉੱਚੀਆਂ ਕਰਨ ਵਾਲੇ, ਪਾਣੀ ਹਲ ਹਲ ਕਰਦਾ ਫਿਰਦਾ ਜੀ। ਪਹਿਲ ਦੇ ਆਧਾਰ 'ਤੇ ਜੀ ਸਾਫ਼ ਸੁਥਰਾ ਕਰਕੇ ਗਲੀਆਂ ਨਾਲੀਆਂ ਉੱਚੀਆਂ ਕਰਕੇ ਬਣਾਈਆਂ ਜਾਣਗੀਆਂ। ਦੂਸਰਾ ਕੰਮ ਫਿਰਨੀ ਹੈ ਜੀ ਇੱਕ, ਉਹ ਚੌੜੀ ਕਰਕੇ ਚਾਰ ਚੁਫੇਰਾ ਪਿੰਡ ਦਾ ਜੀ ਨਰਕ ਉਹ ਕੱਢ ਦੇਣਾ ਜੀ। ਅਤੇ ਪਹਿਲ ਦੇ ਆਧਾਰ 'ਤੇ ਜੀ ਜਿਹੜਾ ਗੁਰੂ ਘਰ ਮੂਹਰੇ ਪਾਣੀ ਖੜ੍ਹਾ, ਪਹਿਲ ਦੇ ਆਧਾਰ 'ਤੇ ਜੀ ਉਹ ਕੰਮ ਜ਼ਰੂਰੀ ਹੈ। ਗੁਰੂ ਤੇਗ ਬਹਾਦਰ ਦੀ ਨਗਰੀ ਹੈ ਜੀ, ਸਭ ਤੋਂ ਉਹ ਕੰਮ ਮੇਰੇ ਢਿੱਡ 'ਚ ਰੜਕਦਾ ਰਹਿੰਦਾ, ਉਹਦਾ ਕਰਕੇ ਸਰਪੰਚੀ ਦਾ ਜੀ ਅਸੀਂ ਮੁਹਿੰਮ 'ਚ ਚੋਣ ਲੜ ਰਹੇ ਹਾਂ ਜੀ।
ਇੱਕ ਗੁਰਨਾਮ ਸਿੰਘ, ਚਾਰ ਉਮੀਦਵਾਰ ਖੜ੍ਹੇ ਆ, ਦੇਖੋ ਉਹਨਾਂ ਦੇ ਸਮਰਥਕ ਵੀ ਹੁੰਦੇ ਆ, ਜੇ ਤੁਹਾਡੇ ਹਿੱਸੇ ਆਉਂਦੀ ਹੈ ਤਾਂ ਪਾਰਟੀਬਾਜ਼ੀ ਦੀ ਕੀ ਪੋਜੀਸ਼ਨ ਹੋਊਗੀ ਵੀ ਇਹਨੇ ਮੈਨੂੰ ਵੋਟ ਪਾਈ ਸੀ, ਇਹਨੇ ਨਹੀਂ ਪਾਈ, ਇਹੋ ਜਿਹਾ ਕੀ ਸੋਚ ਵਿਚਾਰ ਕਰੋਗੇ?
ਸੋ ਜੀ ਪਾਰਟੀ ਤੋਂ ਉੱਪਰ ਉੱਠ ਕੇ ਕੰਮ ਕਰਨਾ ਜੀ। ਜਦੋਂ ਸਰਪੰਚ ਬਣ ਗਏ ਜੀ, ਸਾਰਿਆਂ ਨੇ ਵੋਟਾਂ ਪਾਤੀਆਂ ਜੀ। ਪਹਿਲਾਂ ਵੀ ਇਸ ਜੋ ਸਰਪੰਚ ਬਣੇ ਜੀ, ਸਭ ਦੇ ਕੰਮ ਕਰੇ ਜੀ, ਸਭ ਦੇ ਕੰਮ ਕਰੇ ਜਾਣਗੇ ਜੀ।
ਕੀ ਕਹਿਣਾ ਚਾਹੋਗੇ ਢਿੱਲਵਾਂ ਨਾਭਾ ਦੇ ਲੋਕਾਂ ਨੂੰ, ਢਿੱਲਵਾਂ ਨਾਭਾ ਦੇ ਵੋਟਰਾਂ ਨੂੰ, ਆਪਦੇ ਸਮਰਥਕਾਂ ਨੂੰ?
ਕਹਿਣਾ ਚਾਹਾਂਗੇ ਵੀ ਵੱਧ ਚੜ੍ਹ ਕੇ ਵੀ ਕੰਮ ਵੱਧ ਤੋਂ ਵੱਧ ਕਰਨੇ ਆ ਜੀ, ਆਪਾਂ ਇਹੀ ਆਪਦੇ ਵਰਕਰ ਨੂੰ ਨਾਲ ਲੈ ਕੇ ਕੰਮ ਸ਼ੁਰੂ ਕਰਾਂਗੇ ਜੀ।
ਇਹ ਸਨ ਸਾਬਕਾ ਸਰਪੰਚ ਤੇ ਮੌਜੂਦਾ ਉਮੀਦਵਾਰ ਗੁਰਨਾਮ ਸਿੰਘ ਢਿੱਲਵਾਂ, ਜਿਨ੍ਹਾਂ ਦੀ ਕਿਸਮਤ ਦਾ ਫੈਸਲਾ ਵੀ 15 ਅਕਤੂਬਰ ਨੂੰ ਆਥਣ ਵੇਲੇ ਆਵੇਗਾ। ਇਹ ਪੂਰੇ ਆਸਵੰਦ ਨੇ ਵੀ ਢਿੱਲਵਾਂ ਨਾਭਾ ਤੋਂ ਆ ਜਿਹੜਾ ਉਹ ਵੱਡੀ ਲੀਡ ਨਾਲ ਜਿੱਤਣਗੇ। ਮੈਂ ਲੁਭਾਜ ਸਿੰਗਲਾ ਦੇ ਨਾਲ ਕੁਮਾਰ ਵਿਸ਼ਵਜੀਤ ਅਤੇ ਗੁਰਪ੍ਰੀਤ ਸਿੰਘ, ਚੈਨਲ 7 ਡੇ ਨਿਊਜ਼ ਬਰਨਾਲਾ।